ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਸਾਹਿਬ ਕਾਂਗਰਸ ਪਾਰਟੀ ਦੇ ਬੜੇ ਸੀਨੀਅਰ ਨੇਤਾ ਨੇ ਔਰ ਉਹਨਾਂ ਨੂੰ ਇਸ ਤਰ੍ਹਾਂ ਦੀਆਂ ਬਚਕਾਨੀਆਂ ਗੱਲਾਂ ਹਾਸੋਹੀਣੀਆਂ ਗੱਲਾਂ ਸੋਪਾ ਨਹੀਂ ਦੰਦੀਆਂ ਮੈਨੂੰ ਐਦਾ ਲੱਗਦਾ ਪ੍ਰਤਾਪ ਸਿੰਘ ਬਾਜਵਾ ਦੀ ਜੋੜਾ 'ਚ 32 ਦਾ ਅੰਕੜਾ ਹੀ ਰਹਿ ਗਿਆ ਕਦੇ ਤਾਂ ਕਹਿੰਦੇ ਨੇ ਸਾਡੇ 32 ਵਿਧਾਇਕ ਸੰਪਰਕ 'ਚ ਨੇ ਹੁਣ ਕਹਿੰਦੇ 32 ਬੰਬ ਫਟਣ ਵਾਲੇ ਨੇ ਸੋ ਮੈਨੂੰ ਲੱਗਦਾ ਕੋਈ 32 ਦਾ ਰੌਲਾ ਹੈ ਇਹਨਾਂ ਦੇ ਨਾਲ ਪੱਤਰਨਾਕ ਬਿਆਨ ਜਿਹੜਾ ਇਹਨਾਂ ਨੇ ਦਿੱਤਾ ਇਟਸ ਆ ਮੈਟਰ ਆਫ ਵੈਰੀ ਸੀਰੀਅਸਨੈਸ ਇੱਕੋ ਇੱਕ পেশਾ ਹੈ ਜਿਹੜਾ ਸਿਰਫ ਆਪਣਾ ਸੋਰਸ ਨਹੀਂ ਦੱਸ ਸਕਦਾ ਉਹਨੂੰ ਅਲਾਉ ਹੈ ਉਹ ਹੈ ਪੱਤਰਕਾਰੀ ਦਾ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਸਾਹਿਬ ਕਾਂਗਰਸ ਪਾਰਟੀ ਦੇ ਬੜੇ ਸੀਨੀਅਰ ਨੇਤਾ ਨੇ ਔਰ ਉਹਨਾਂ ਨੂੰ ਇਸ ਤਰ੍ਹਾਂ ਦੀਆਂ ਬਚਕਾਨੀਆਂ ਗੱਲਾਂ ਹਾਸੋ ਹੀਣੀਆਂ ਗੱਲਾਂ ਸੋਪਾ ਨਹੀਂ ਦੰਦੀਆਂ ਮੈਨੂੰ ਐਤਾ ਲੱਗਦਾ ਪ੍ਰਤਾਪ ਸਿੰਘ ਬਾਜਵਾ ਦੀ ਜੋੜਾਂ ਚ 32 ਦਾ ਅੰਕੜਾ ਹੀ ਬਹਿ ਗਿਆ ਕਦੇ ਤਾਂ ਕਹਿੰਦੇ ਨੇ ਸਾਡੇ 32 ਵਿਧਾਇਕ ਸੰਪਰਕ ਚ ਨੇ ਹੁਣ ਕਹਿੰਦੇ 32 ਬੰਬ ਫਟਣ ਵਾਲੇ ਨੇ ਸੋ ਮੈਨੂੰ ਲੱਗਦਾ ਕੋਈ 32 ਦਾ ਰੌਲਾ ਹੈ ਇਹਨਾਂ ਦੇ ਨਾਲ ਤੇ ਇਸ ਕਰਕੇ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਮੈਨੂੰ ਲੱਗਦਾ ਇੱਕ ਐਸਾ ਇਹ ਬਿਆਨ ਖਤਰਨਾਕ ਬਿਆਨ ਜਿਹੜਾ ਇਹਨਾਂ ਨੇ ਦਿੱਤਾ ਇਟਸ ਅ ਮੈਟਰ ਆਫ ਵੈਰੀ ਸੀਰੀਅਸਨੈਸ ਕਿ ਉਹ ਕਹਿੰਦੇ ਨੇ ਜੀ 18 ਬੰਬ ਫਟ ਚੁੱਕੇ ਨੇ 32 ਹਲੇ ਹੋੜ ਨੇ ਇਟ ਮੀਨਸ ਜੇ ਤੁਹਾਡੀ ਇੰਟੈਲੀਜੈਂਸੀ ਦੀ ਰਿਪੋਰਟ ਤੁਹਾਨੂੰ ਕਹਿੰਦੀ ਹੈ ਤੁਸੀਂ ਫਿਰ ਉਸ ਆਪਣੀ ਰਿਪੋਰਟ ਨੂੰ ਜਿਹੜੀ ਵੀ ਤੁਹਾਡੀ ਇੰਟੈਲੀਜੈਂਸੀ ਦਾ ਸੋਰਸ ਨੇ ਕਿਉਂ ਨਹੀਂ ਨਸ਼ਰ ਕਰਦੇ ਨੰਬਰ 1 ਸਿਰਫ ਦੇਸ਼ ਦੇ ਵਿੱਚ ਇੱਕੋ ਇੱਕ ਪੇਸ਼ਾ ਹੈ ਜਿਹੜਾ ਸਿਰਫ ਆਪਣਾ ਸੋਰਸ ਨਹੀਂ ਦੱਸ ਸਕਦਾ ਉਹਨੂੰ ਅਲਾਓ ਹੈ ਉਹ ਪੱਤਰਕਾਰੀ ਦਾ ਸੋ ਹੋਰ ਕਿਸੇ ਪੇਸ਼ੇ ਨੂੰ ਇਹ ਅਲਾਉ ਨਹੀਂ ਕਿ ਉਹ ਆਪਣਾ ਐਡਾ ਵੱਡਾ ਸਟੇਟਮੈਂਟ ਦੇ ਕੇ ਤੇ ਉਹਦਾ ਸੋਰਸ ਹੈ ਜਿਹੜਾ ਉਹ ਨੂੰ ਉਹ ਨਸ਼ਰ ਨਾ ਕਰੇ ਸੋਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਪਹਿਲੀ ਗੱਲ ਤਾਂ ਸਾਢੇ 3 ਕਰੋੜ ਪੰਜਾਬੀਆਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਨਹੀਂ ਕਰਨਾ ਚਾਹੀਦਾ ਉਹਨਾਂ ਨੂੰ ਆਪਣਾ ਸੋਰਸ ਦੱਸਣਾ ਚਾਹੀਦਾ ਜਾਂ ਜੇ ਉਹਨਾਂ ਨੇ ਜੇ ਉਹ ਸੋਰਸ ਨਹੀਂ ਦੱਸਦੇ ਉਹਨਾਂ ਨੂੰ ਫਿਰ ਪੰਜਾਬੀਆਂ ਤੋਂ ਇਹ ਮਾਫੀ ਮੰਗਣੀ ਚਾਹੀਦੀ ਹੈ ਕਿ ਸਿਰਫ ਤੇ ਸਿਰਫ ਮੈਂ ਆਪਣਾ ਪੋਲੀਟੀਕਲੀ ਲਾਹਾ ਲੈਣ ਲਈ ਇੱਕ ਸ਼ਗੂਫਾ ਛੱਡਿਆ ਸੀ ਮੇਰੇ ਕੋਲ ਕੁਝ ਨਹੀਂ ਸੀ ਮੈਂ ਝੂਠ ਬੋਲਿਆ ਪੰਜਾਬੀਆਂ ਦੇ ਨਾਲ ਦੂਜੀ ਗੱਲ ਇੱਕ ਉਸ ਤੋਂ ਵੀ ਖਤਰਨਾਕ ਗੱਲ ਜਿਹੜੀ ਹੋਈ ਹੈ ਕਿ ਇੱਕ ਬਾਹਰ ਬੈਠਾ ਗੁਰਪਤਵੰਤ ਸਿੰਘ ਪੰਨੂ ਜਿਹੜਾ ਕਿ ਪੰਜਾਬ ਦਾ ਭਾਰਤ ਦਾ ਮਾਹੌਲ ਖਰਾਬ ਕਰਨ ਦੇ ਵਿੱਚ ਅਹਿਮ ਭੂਮਿਕਾ ਨਿਭਾਉਂਦਾ ਹੈ ਉਸ ਬੰਦੇ ਨੇ ਇੱਕ ਆਪਣਾ ਬਿਆਨ ਜਾਰੀ ਕੀਤਾ ਔਰ ਉਹਦੇ ਚੋਂ ਨੇ ਗੱਲ ਇਨਡੋਰਸ ਕੀਤੀ ਹੈ ਕਿ ਜੋ ਪ੍ਰਤਾਪ ਸਿੰਘ ਬਾਜਵਾ ਨੇ ਸਟੇਟਮੈਂਟ ਦਿੱਤੀ ਹੈ ਇਹ ਬਿਲਕੁਲ ਸੱਚੋ ਸੱਚ ਹੈ ਇਹ ਤੋਂ ਹੋਰ ਵੀ ਖਤਰੇ ਦੀ ਗੱਲ ਇਹ ਖੜੀ ਹੋ ਜਾਂਦੀ ਹੈ ਕਿ ਕਿਹ ਪ੍ਰਤਾਪ ਸਿੰਘ ਬਾਜਵਾ ਜੀ ਦੇ ਸੰਬੰਧ ਨੇ ਜਿਹੜੇ ਉਹ ਕਿਹ ਉਹਨਾਂ ਏਜੰਸੀਆਂ ਦੇ ਨਾਲ ਮਿਲੇ ਹੋਏ ਨੇ ਜਿਹੜੀਆਂ ਬਾਹਰਲੇ ਮੁਲਕਾਂ 'ਚ ਪਾਕਿਸਤਾਨ ਵਰਗੇ ਮੁਲਕਾਂ 'ਚ ਬੈਠ ਕੇ ਜਿਹੜੀਆਂ ਕਿ ਇਹ ਮਤਲਬ ਕਿ ਨੈਕਸਸ ਨੂੰ ਆਪਰੇਟ ਕਰਦੀਆਂ ਨੇ ਕਿਹ ਜਿਹੜੀ ਦੇਸ਼ ਦੀ ਹਾਰਮਨੀ ਪੀਸ ਨੂੰ ਖਰਾਬ ਕਰਨ ਵਾਲੇ ਜਿਹੜੇ ਲੋਕ ਐਸੇ ਬੈਠੇ ਨੇ ਜਿਹੜੇ ਨਹੀਂ ਚਾਹੁੰਦੇ ਕਿ ਭਾਰਤ ਤੇ ਪੰਜਾਬ ਦਾ ਮਾਹੌਲ ਹੈ ਜਿਹੜਾ ਉਹ ਆਪਸੀ ਭਾਈਚਾਰੇ ਤੇ ਸਾਂਝ ਆਲਾ ਬਣਿਆ ਹੋਵੇ ਕਿਆ ਪ੍ਰਤਾਪ ਸਿੰਘ ਬਾਜਵਾ ਜੀ ਦੇ ਹੱਥ ਉਹਨਾਂ ਬੰਦਿਆਂ ਨਾਲ ਮਿਲੇ ਹੋਏ ਨੇ ਤਾਂ ਜੋ ਉਹਦਾ ਸਬੂਤ ਵੱਜੋਂ ਗੁਰਪਰਪਨ ਸਿੰਘ ਪੰਨੂ ਨੇ ਜਿਹੜਾ ਇਹ ਬਿਆਨ ਦਿੱਤਾ ਹੈ ਕਿ ਮੈਂ ਜੋ ਜੋ ਪ੍ਰਤਾਪ ਸਿੰਘ ਬਾਜਵਾ ਜੀ ਨੇ ਕਿਹਾ ਮੈਂ ਉਹਨੂੰ ਇੰਡੋਰਸ ਕਰਦਾ ਹਾਂ ਸੋ ਇਟਸ ਅ ਮੈਟਰ ਆਫ ਵੈਰੀ ਸੀਰੀਅਸਨੈਸ ਔਰ ਇਹਦੇ ਤੇ ਬੜੀ ਸਖਤ ਤੋਂ ਸਖਤ ਜਾਨੀ ਕਿ ਕਾਰਵਾਈ ਹੋਣੀ ਚਾਹੀਦੀ ਹੈ ਮੈਂ ਦੇਸ਼ ਨੂੰ ਵੀ ਕਹਿਣਾ ਚਾਹੁੰਦਾ ਜਿਹੜੇ ਸਾਡੇ ਦੇਸ਼ ਦੇ ਉੱਚ ਲੈਵਲ ਦੀਆਂ ਉੱਚ ਕੋਟੀ ਦੀਆਂ ਏਜੰਸੀਆਂ ਜਿਹੜੀਆਂ ਜਾਨੀ ਕਿ ਦੇਸ਼ ਦੀ ਪੀਸ ਨੂੰ ਹਾਰਮਨੀ ਨੂੰ ਬਰਕਰਾਰ ਰੱਖਦੀਆਂ ਉਹਨਾਂ ਨੂੰ ਸਰਤਾ ਪ੍ਰਤਾਪ ਸਿੰਘ ਬਾਜਵਾ ਜੀ ਦੇ ਨਾਲ ਉਹਨਾਂ ਨੂੰ ਬਿਠਾ ਕੇ ਗੱਲ ਕਰਕੇ ਦੁੱਧ ਦਾ ਦੁੱਧ ਪਾਣੀ ਕਰਨਾ ਚਾਹੀਦਾ